ਪ੍ਰਸ਼ਾਦਾ ਨਾਲ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਤੇ ਲਿਆਓ ਫਿਰ ਕੱਢੀਏ, ਖਾ ਲਈਏ ਇੱਕ ਇੱਕ ਪ੍ਰਸ਼ਾਦਾ।
ਪਤਾ ਨਾਲ ਨਹੀਂ ਜੇ ਕੁਝ ਵੀ ਉਹ।
ਹੈਂ? ਨਾਲ ਕੁਛ ਨਹੀਂ ਲੈ ਕੇ ਆਏ?
ਹਾਂਜੀ, ਲੂਣ।
ਅਚਾਰ?
ਲੂਣ ਵਾਲੇ ਜੀ।
ਲੂਣ ਵਾਲੇ ਬਾਬਾ ਜੀ, ਇਹਦੇ ਤੋਂ ਵਧੀਆ ਹੋਰ ਕੀ ਹੋਣਾ ਵਾ? ਲੂਣ ਵਾਲੇ ਤੇ ਹੋਰ ਇਹਦੇ ਤੋਂ ਵਧੀਆ ਹੋਰ ਕੀ ਹੋ ਸਕਦਾ ਵਾ? ਲਿਆਓ, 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 ਲਿਆਓ ਪਿਆਰੇ, ਖੋਲੋ, ਛਕੀਏ ਕਿ।
ਮੈਂ ਕਦੇ ਕੋਈ ਖਾਧਾ ਨਹੀਂ ਕਿਤੋਂ ਬਾਹਰੋਂ।
ਕੁਛ ਨਹੀਂ ਖਾਧਾ ਹੈ ਤੇ?
ਨਾ, ਰੁੱਖੇ ਜੀ ਖਾਧਿਆਂ ਨੂੰ।
ਰੁੱਖੇ? ਉਹ ਖਾਧੇ ਜਾਣੇ ਆ। ਮੈਂ ਤੇ ਜਦੋਂ ਘਰ ਦੀ ਲੱਭਦਾ ਰਹਿੰਦਾ ਵਾਂ। ਅੱਛਾ, ਤੁਸੀਂ ਇਸ ਤਰ੍ਹਾਂ ਹੀ ਮਤਲਬ ਖਾਂਦੇ ਹੋ ਰੋਜ਼ ਹੀ, ਠੀਕ ਕੋਈ ਮਿਲ ਜੇ ਤਾਂ, ਹੈਂ?
ਸਬਜ਼ੀ ਲਾਈ ਦੀ, ਸਬਜ਼ੀ ਰਾਤ ਦੀ ਬਣੀ ਹੈ।
ਅੱਛਾ, ਤੇ ਤਾਂ ਨਹੀਂ ਲੈ ਕੇ ਆਏ। ਅੱਛਾ, ਅਚਾਰ ਨਹੀਂ ਲੈ ਕੇ ਆਏ ਬਾਬੇ ਨਾਲ?
ਅਚਾਰ ਨਹੀਂ ਲਿਆਂਦਾ।
ਅੱਛਾ, ਚਲੋ ਫਿਰ ਤੁਸੀਂ ਵੀ ਫੜੋ, ਇੱਕ ਇੱਕ ਖਾ ਲਈਏ ਆਪਾਂ। ਧੰਨ ਗੁਰੂ ਰਾਮਦਾਸ। ਵਾਹਿਗੁਰੂ। ਬਾਬੇ, ਇਹ ਤੇ ਸਵਾਦ ਹੀ ਬੜੀ ਆ ਤੇ।
ਏਦਾਂ ਹੀ ਨਾ ਫਿਰ ਜਦੋਂ ਕਿੰਨੇ ਮਿਲੇ ਕਿ ਸੁੱਕੀ ਮਿੱਸੀ। ਹੈਂ ਜੀ।
ਇਹ ਤੇ ਸਵਾਦ ਹੀ ਬੜੀ ਆ, ਕੋਈ ਨਹੀਂ, ਰੱਖ ਲਓ, ਰੱਖ ਲਓ, ਰੱਖ ਲਓ ਤੇ ਖਾਂਦੇ ਆਪਾਂ। ਧੰਨ ਗੁਰੂ ਰਾਮਦਾਸ।
ਤੇ ਚਾਹ ਦੇ ਨਾਲ ਹੀ ਨਾ।
ਹਾਂ, ਚਾਹ ਦੇ ਨਾਲ ਖਾਣੀ ਸੀ।
ਹਾਂਜੀ।
ਚਾਹ ਤੇ ਹੁਣ ਬਾਬਾ ਜੀ ਹੈ ਨਹੀਂ ਇੱਥੇ।